ਜਿਵੇਂ ਗੱਲਬਾਤ ਸੰਗਰੂਰ ਦੀ ਸਾਹਮਣੇ ਆਈ ਆ, ਸੰਗਰੂਰ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਆ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਉਮੀਦਵਾਰ ਪੱਕੇ ਹੋਣਗੇ ਜੀ, ਪਰ ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਦੀ ਇੱਕ ਘਮਾਸਾਨ ਪਿਆ ਸੰਗਰੂਰ 'ਚ। ਉਸ ਤੋਂ ਬਾਅਦ ਬਿਆਨ ਵੀ ਆਏ ਨੇ ਸੁਖਦੇਵ ਸਿੰਘ ਢੀਂਡਸਾ ਦੇ ਕਿ ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ, ਵੀ ਅਕਾਲੀਆਂ 'ਚੋਂ ਕਿਧਰੇ ਨਹੀਂ ਜਾਂਦੇ। ਕੀ ਲੱਗਦਾ, ਢੀਂਡਸਾ ਪਰਿਵਾਰ ਨੂੰ ਗੁੱਸਾ ਤਾਂ ਲੱਗਿਆ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ।
ਜਿਹੜਾ ਢੀਂਡਸਾ ਸਾਹਿਬ ਦਾ ਕਿਤੇ ਨਾ ਕਿਤੇ ਗੁੱਸਾ ਹੋ ਸਕਦਾ ਜਾਇਜ਼, ਪਰ ਇਹ ਹੈ ਕਿ ਉਹ ਵੀ ਸਾਡੇ ਸੀਨੀਅਰ ਲੀਡਰ ਨੇ, ਅੱਗੇ ਪਾਰਟੀ ਦੇ ਉਹਨਾਂ ਨੇ ਹੋਰ ਕੋਈ ਪਲਾਨਸ ਹੋਣਗੇ। ਪਰ ਅੱਜ ਦੀ ਡੇਟ 'ਚ ਜੇ ਝੁੰਦਾ ਸਾਹਿਬ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਸਾਰਾ ਸ਼੍ਰੋਮਣੀ ਅਕਾਲੀ ਦਲ ਅੱਜ ਉਹਨਾਂ ਦੀ ਪੱਬਾਂ ਭਾਰ ਹੈ ਕਿ ਵੀ ਜਿਹੜੀ ਟਿਕਟ ਹੈ ਉਹ ਪਾਰਟੀ ਦੇ ਝੋਲੀ ਅਸੀਂ ਪਾਵਾਂਗੇ।
ਐਵੇਂ ਦਾ ਸਿਸਟਮ ਹੁੰਦਾ, ਕਈ ਵਾਰੀ ਨੁਕਸਾਨ ਹੋ ਜਾਂਦਾ ਪਾਰਟੀਆਂ ਦੇ ਕਿ ਦੋ ਧਿਰਾਂ ਬਣ ਗਈਆਂ ਜੀ, ਅੱਧੀ ਧਿਰ ਉੱਧਰ ਚਲੇ ਗਏ, ਉੱਧਰ ਚਲੇ ਗਏ। ਕਿਤੇ ਇਹ ਤਾਂ ਨਹੀਂ ਖਮਿਆਜਾ ਅਕਾਲੀ ਦਲ ਨੂੰ ਭੁਗਤਣਾ ਪੈਣਾ?
ਮੈਂ ਸਮਝਦਾ ਜੀ ਖਮਿਆਜਾ ਅਕਾਲੀ ਦਲ ਨੂੰ ਕਿਸੇ ਚੀਜ਼ ਦਾ ਨਹੀਂ ਭੁਗਤਣਾ, because ਜਿਹੜੀ ਅਕਾਲੀ ਦਲ ਹੈ ਜੀ, ਇਹ ਲੋਕਾਂ ਦੀ, ਪੰਜਾਬੀਆਂ ਦੀ ਆਪਣੀ ਪਾਰਟੀ ਹੈ।
ਸੰਗਰੂਰ 'ਚ ਸੁਖਪਾਲ ਸਿੰਘ ਖਹਿਰਾ ਆਏ ਨੇ ਕਾਂਗਰਸ ਪਾਰਟੀ ਵੱਲੋਂ, ਕੀ ਲੱਗਦਾ ਤੁਹਾਨੂੰ, ਉਹਨਾਂ ਨੇ ਵੀ ਕਿਤੇ ਨਾ ਕਿਤੇ ਚੈਲੰਜ ਕੀਤਾ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਸੰਗਰੂਰ 'ਚ ਜਾਵਾਂਗੇ ਅਸੀਂ, ਹਿਲਾਵਾਂਗੇ ਜੀ, ਉੱਥੇ ਦੀ ਜਿਹੜਾ ਵੋਟ ਬੈਂਕ ਆ ਉਹ ਅਸੀਂ ਖਿੱਚਾਂਗੇ, ਹਰੇਕ ਉਪਰਾਲੇ ਆਪਣੇ ਕਰ ਰਿਹਾ।
ਜਿਹੜਾ ਤੁਸੀਂ ਪਾਰਲੀਮੈਂਟ ਦਾ ਪਾਰਟ ਬਣਨਾ, ਉਹ ਤੁਸੀਂ ਪਰਸਨਲ ਰੰਜਿਸ਼ਾਂ ਤੋਂ ਉੱਪਰ ਉੱਠ ਕੇ ਬਣਨਾ। ਜੇ ਤੁਸੀਂ ਪਾਰਲੀਮੈਂਟ ਦੇ ਵਿੱਚ ਜਾਣਾ ਤਾਂ ਤੁਸੀਂ ਇਹ ਨਹੀਂ ਹੈਗਾ ਕਿ ਮੇਰਾ ਉਹਦੇ ਨਾਲ ਵਿਰੋਧ ਆ, ਮੈਂ ਇਲੈਕਸ਼ਨ ਤਾਂ ਲੜੂੰਗਾ। ਤੁਸੀਂ ਇਲੈਕਸ਼ਨ ਤਾਂ ਲੜਨੀ ਹੈ ਜੇ ਤੁਸੀਂ ਲੋਕਾਂ ਲਈ ਲੜਨੀ ਹੈ, ਉਹ ਮੁੱਦਿਆਂ ਤੋਂ, ਆਪਦੇ ਪਰਸਨਲ ਬੈਨੀਫਿਟਸ ਤੋਂ ਉੱਪਰ ਉੱਠ ਕੇ ਲੜਨੀ ਹੈ। ਮੈਂ ਸਮਝਦਾ ਜੀ ਜੇ ਖਹਿਰਾ ਸਾਹਿਬ ਇਹ ਸੋਚ ਕੇ ਆਏ ਨੇ ਵੀ ਮੇਰੀ ਪਰਸਨਲ ਰੰਜਿਸ਼ ਆਪਣਾ ਸੀਐਮ ਨਾਲ ਹੈ, ਤਾਂ ਉਹ ਬਿਲਕੁਲ ਗਲਤ ਹੈ।
ਵਿਧਾਨ ਸਭਾ ਚੋਣਾਂ ਹੋਈਆਂ ਜੀ, ਪਹਿਲਾਂ ਸਿਮਟ ਕੇ ਰਹਿ ਗਈ ਅਕਾਲੀ ਦਲ, ਬਹੁਤ ਡਾਊਨਫਾਲ ਆਇਆ। ਉਹ ਡਾਊਨਫਾਲ ਨੂੰ ਅਪਫਾਲ ਕਰਨ ਵਾਸਤੇ ਕਿਵੇਂ ਦੀ ਤਿਆਰੀ ਕੀਤੀ ਜਾਵੇਗੀ ਜਾਂ ਕਿੰਨਾ ਕੁ ਅਪਫਾਲ ਜਾਊਗਾ ਹੁਣ ਜਿਵੇਂ ਡਾਊਨਫਾਲ ਤੋਂ ਪਲੱਸ ਹੋਣਾ?
ਇਹ ਜਿਹੜਾ ਅਪਫਾਲ ਹੈ ਜੀ, ਆਲਰੇਡੀ ਤੁਸੀਂ ਦੇਖਦੇ ਹੋਵੋਗੇ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹਨੂੰ ਕਿੰਨਾ ਚੰਗਾ ਰਿਸਪਾਂਸ ਮਿਲ ਰਿਹਾ। ਇਹ ਇੱਕ ਪੰਗਾ ਹੋਰ ਕੀ ਹੈ ਜੀ, ਬਾਕੀ ਪਾਰਟੀਆਂ ਲੜ ਰਹੀਆਂ ਨੇ ਇਲੈਕਸ਼ਨ, ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਲੋਕਾਂ ਦੀ ਲੜਾਈ। ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਦਿਲ ਜਿੱਤਣ ਦੀ ਉਹਨਾਂ ਦੀ ਲੜਾਈ ਲੜ ਰਿਹਾ। ਜੇ ਇਹ ਗੱਲ ਕਰੀਏ ਆਪਾਂ ਸੰਗਰੂਰ ਤੋਂ, ਇਸ ਵਾਰੀ 100% ਸ਼੍ਰੋਮਣੀ ਅਕਾਲੀ ਦਲ ਦੀ ਸੀਟ ਕਲੀਅਰ ਹੈ, ਕੈਂਡੀਡੇਟ ਵਿਰੋਧ 'ਚ ਜਿਹੜਾ ਮਰਜ਼ੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬੀਜੇਪੀ ਨੇ ਆਪਣੀ ਇੱਕ ਲਿਸਟ ਜਾਰੀ ਕੀਤੀ ਆ ਉਮੀਦਵਾਰਾਂ ਦੀ, ਆਮ ਆਦਮੀ ਪਾਰਟੀ ਨੇ ਵੀ ਲਿਸਟ ਜਾਰੀ ਕੀਤੀ ਅੱਜ। ਸੋ ਤੁਹਾਨੂੰ ਤਾਜ਼ਾ ਜਾਣਕਾਰੀ ਦਈਏ ਕਿ ਪਿਛਲੇ ਦਿਨੀਂ ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਅਤੇ ਨੂੰਹ ਬੀਜੇਪੀ 'ਚ ਸ਼ਾਮਲ ਹੋਏ। ਆਈਏਐਸ ਆਫੀਸਰ ਨੇ ਉਹਨਾਂ ਦੀ ਨੂੰਹ ਪਰਮਪਾਲ ਕੌਰ, ਉਹਨਾਂ ਨੂੰ ਬੀਜੇਪੀ ਨੇ ਉਮੀਦਵਾਰ ਐਲਾਨਿਆ ਬਠਿੰਡਾ ਤੋਂ। ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਉਮੀਦਵਾਰ ਬੀਜੇਪੀ ਵੱਲੋਂ ਐਲਾਨੇ ਗਏ ਨੇ, ਕਿਉਂਕਿ ਪਿਛਲੇ ਦਿਨੀਂ ਹੀ ਸ਼ਾਮਲ ਹੋਏ ਸੀ ਬੀਜੇਪੀ 'ਚ। ਸੋ ਲਗਾਤਾਰ ਲਿਸਟਾਂ ਜਾਰੀ ਹੋਈਆਂ ਨੇ। ਜਲੰਧਰ ਦੀ ਗੱਲ ਕਰਾਂਗੇ, ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਜੋ ਸ਼੍ਰੋਮਣੀ ਅਕਾਲੀ ਦਲ ਚੋਂ ਆਏ, ਉਹਨਾਂ ਨੂੰ ਟਿਕਟ ਦਿੱਤੀ, ਉਹਨਾਂ ਨੂੰ ਉਮੀਦਵਾਰ ਐਲਾਨਿਆ। ਸੋ ਗੱਲਬਾਤ ਕਰਨ ਲਈ ਯੂਥ ਵਿੰਗ ਦੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਤ੍ਰਿਪਤਿੰਦਰ ਸਾਰੋਂ ਸਾਡੇ ਨਾਲ ਮੌਜੂਦ ਨੇ। ਸਾਰੋਂ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਲਿਸਟਾਂ ਜਾਰੀ ਹੋਈਆਂ ਨੇ ਜਿਹਦੇ ਵਿੱਚ ਮਲੂਕਾ ਪਰਿਵਾਰ ਦੀ ਨੂੰਹ ਸ਼ਾਮਲਾ ਬਠਿੰਡਾ ਤੋਂ ਚੋਣ ਲੜਨਗੇ। ਕਿਵੇਂ ਦੇਖਦੇ ਹੋ ਜਿਹੜੇ ਲਗਾਤਾਰ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਉਮੀਦਵਾਰ ਐਲਾਨੇ ਜਾ ਰਹੇ ਨੇ?
ਇਹ ਜੀ ਸਾਰਿਆਂ ਨੂੰ ਪਹਿਲਾਂ ਤਾਂ ਜਿਹੜੇ ਬਠਿੰਡਾ ਤੋਂ ਜਿਵੇਂ ਤੁਸੀਂ ਗੱਲ ਕੀਤੀ ਕਿ we are a part of representative democracy, ਅਸੀਂ ਇੱਕ ਰਿਪਰੈਜ਼ੈਂਟੇਟਿਵ ਡੈਮੋਕ੍ਰੇਸੀ ਦਾ ਪਾਰਟ ਹੈ ਜਿਹਦੇ ਵਿੱਚ ਸਾਰਿਆਂ ਨੂੰ ਅਧਿਕਾਰ ਹੈਗਾ ਕਿ ਕੋਈ ਵੀ ਆਪਦੀ ਮਨਪਸੰਦ ਦੀ ਪਾਰਟੀ ਚੂਜ਼ ਕਰਦਾ ਤੇ ਉਹਦੇ 'ਚ ਜਾ ਸਕਦਾ ਤੇ ਆਪਣੇ ਵਿਚਾਰ ਰੱਖ ਸਕਦਾ ਤੇ ਉਹਦੀ ਮਰਜ਼ੀ ਹੈ।
ਠੀਕ ਹੈ।
ਤੇ ਬਾਕੀ ਜਿੱਥੇ ਤੱਕ ਰਹੀ ਗੱਲ ਬਠਿੰਡਾ ਤੋਂ ਆਪਣਾ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦਾ ਹੱਬ ਰਿਹਾ, ਸ਼ੁਰੂ ਤੋਂ ਸਟਰੋਂਗ ਰਿਹਾ ਤੇ ਇਸ ਵਾਰ ਵੀ 100% ਜਿੱਤ ਸਾਡੀ ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਪੱਕੀ ਹੈ ਜੀ।
ਠੀਕ ਹੈ, ਤੁਸੀਂ ਕਿਵੇਂ ਦੇਖਦੇ ਹੋ ਜਿਵੇਂ ਗੱਲਬਾਤ ਸੰਗਰੂਰ ਦੀ ਸਾਹਮਣੇ ਆਈ ਆ, ਸੰਗਰੂਰ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਆ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਉਮੀਦਵਾਰ ਪੱਕੇ ਹੋਣਗੇ ਜੀ, ਪਰ ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਦੀ ਇੱਕ ਘਮਾਸਾਨ ਪਿਆ ਸੰਗਰੂਰ 'ਚ। ਉਸ ਤੋਂ ਬਾਅਦ ਬਿਆਨ ਵੀ ਆਏ ਨੇ ਸੁਖਦੇਵ ਸਿੰਘ ਢੀਂਡਸਾ ਦੇ ਕਿ ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ, ਵੀ ਅਕਾਲੀਆਂ 'ਚੋਂ ਕਿਧਰੇ ਨਹੀਂ ਜਾਂਦੇ। ਕੀ ਲੱਗਦਾ, ਢੀਂਡਸਾ ਪਰਿਵਾਰ ਨੂੰ ਗੁੱਸਾ ਤਾਂ ਲੱਗਿਆ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ?
ਇਹ ਜੀ ਢੀਂਡਸਾ ਸਾਹਿਬ ਸਾਡੇ ਬਹੁਤ ਰਿਸਪੈਕਟਡ ਲੀਡਰ ਨੇ, ਸੀਨੀਅਰ ਲੀਡਰ ਨੇ ਪਾਰਟੀ ਦੇ। ਬਾਕੀ ਜਿਵੇਂ ਪਾਰਟੀ ਦੀ ਕੋਰ ਕਮੇਟੀ ਦਾ ਜਾਂ ਜਿਵੇਂ ਪਾਰਟੀ ਦਾ ਫੈਸਲਾ ਹੋਊਗਾ, ਦੇਖੋ ਵਰਕਰਾਂ ਨੇ ਤੇ ਪਾਰਟੀ ਤੇ ਆਪਣਾ ਹਲਕੇ ਦੇ ਲੋਕਾਂ ਨੇ ਝੁੰਦਾ ਸਾਹਿਬ ਨੂੰ ਬੜਾ ਮਾਣ ਤੇ ਇੱਜ਼ਤ ਬਖਸ਼ਿਆ, ਉਹ ਬਖਸ਼ਿਆ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣ ਦੇ ਨਾਤੇ, ਹਨਾ। ਇਹ ਮਤਲਬ ਕਿ ਜਿਹੜਾ ਢੀਂਡਸਾ ਸਾਹਿਬ ਦਾ ਕਿਤੇ ਨਾ ਕਿਤੇ ਗੁੱਸਾ ਹੋ ਸਕਦਾ ਜਾਇਜ਼, ਪਰ ਇਹ ਹੈ ਕਿ ਉਹ ਵੀ ਸਾਡੇ ਸੀਨੀਅਰ ਲੀਡਰ ਨੇ, ਅੱਗੇ ਪਾਰਟੀ ਦੇ ਉਹਨਾਂ ਨੇ ਹੋਰ ਕੋਈ ਪਲਾਨਸ ਹੋਣਗੇ, ਪਰ ਅੱਜ ਦੀ ਡੇਟ 'ਚ ਜੇ ਝੁੰਦਾ ਸਾਹਿਬ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਸਾਰਾ ਸ਼੍ਰੋਮਣੀ ਅਕਾਲੀ ਦਲ ਅੱਜ ਉਹਨਾਂ ਦੀ ਪੱਬਾਂ ਭਾਰ ਹੈ ਕਿ ਵੀ ਜਿਹੜੀ ਟਿਕਟ ਹੈ ਉਹ ਪਾਰਟੀ ਦੇ ਝੋਲੀ ਅਸੀਂ ਪਾਵਾਂਗੇ।
ਬਿਲਕੁਲ। ਸਾਰੂ ਸਾਹਿਬ, ਤੁਹਾਨੂੰ ਕੀ ਲੱਗਦਾ, ਜੱਜਮੈਂਟ ਤੁਹਾਡੀ ਕੀ ਆ ਵੀ ਜਦੋਂ ਵੋਟਾਂ ਹੁੰਦੀਆਂ ਨੇ ਐਵੇਂ ਦਾ ਸਿਸਟਮ ਹੁੰਦਾ, ਕਈ ਵਾਰੀ ਨੁਕਸਾਨ ਹੋ ਜਾਂਦਾ ਪਾਰਟੀਆਂ ਦੇ ਕਿ ਦੋ ਧਿਰਾਂ ਬਣ ਗਈਆਂ ਜੀ, ਅੱਧੀ ਧਿਰ ਉੱਧਰ ਚਲੇ ਗਏ, ਉੱਧਰ ਚਲੇ ਗਏ, ਕਿਤੇ ਇਹ ਤਾਂ ਨਹੀਂ ਖਮਿਆਜਾ ਅਕਾਲੀ ਦਲ ਨੂੰ ਭੁਗਤਣਾ ਪੈਣਾ?
ਮੈਂ ਸਮਝਦਾ ਜੀ ਖਮਿਆਜਾ ਅਕਾਲੀ ਦਲ ਨੂੰ ਕਿਸੇ ਚੀਜ਼ ਦਾ ਨਹੀਂ ਭੁਗਤਣਾ, because ਜਿਹੜੀ ਅਕਾਲੀ ਦਲ ਹੈ ਜੀ ਇਹ ਲੋਕਾਂ ਦੀ, ਪੰਜਾਬੀਆਂ ਦੀ ਆਪਣੀ ਪਾਰਟੀ ਹੈ। ਦੇਖੋ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਲੋਕ ਕੀ ਹੈ, ਅੱਜ ਜਦੋਂ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ ਲੋਕ ਕਹਿੰਦੇ ਯਾਰ ਸਾਡੀ ਆਪਦੀ ਪਾਰਟੀ ਹੈ, ਸਾਡੀ ਗੱਲ ਕਿਹਨੇ ਕਰਨੀ ਹੈ? ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ। ਕੈਂਡੀਡੇਟ ਕੋਈ ਵੀ ਹੋਵੇ ਉਹਦੇ ਨਾਲ ਫਰਕ ਨਹੀਂ ਪੈਂਦਾ, ਫਰਕ ਪੈਂਦਾ ਕਿ ਤੁਹਾਡੀ ਪਾਰਟੀ ਕਿਹੜੀ ਹੈ, ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਹੋ, ਇਸ ਚੀਜ਼ ਨਾਲ ਫਰਕ ਪੈਂਦਾ।
ਬਿਲਕੁਲ। ਵਿਧਾਨ ਸਭਾ ਚੋਣਾਂ ਹੋਈਆਂ ਜੀ, ਪਹਿਲਾਂ ਸਿਮਟ ਕੇ ਰਹਿ ਗਈ ਅਕਾਲੀ ਦਲ, ਬਹੁਤ ਡਾਊਨਫਾਲ ਆਇਆ, ਉਹ ਡਾਊਨਫਾਲ ਨੂੰ ਅਪਫਾਲ ਕਰਨ ਵਾਸਤੇ ਕਿਵੇਂ ਦੀ ਤਿਆਰੀ ਕੀਤੀ ਜਾਵੇਗੀ ਜਾਂ ਕਿੰਨਾ ਕੁ ਅਪਫਾਲ ਜਾਊਗਾ ਹੁਣ ਜਿਵੇਂ ਡਾਊਨਫਾਲ ਤੋਂ ਪਲੱਸ ਹੋਣਾ?
ਇਹ ਜਿਹੜਾ ਅਪਫਾਲ ਹੈ ਜੀ ਆਲਰੇਡੀ ਤੁਸੀਂ ਦੇਖਦੇ ਹੋਵੋਗੇ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹਨੂੰ ਕਿੰਨਾ ਚੰਗਾ ਰਿਸਪੌਂਸ ਮਿਲ ਰਿਹਾ। ਸਾਡੇ ਯੂਥ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਇੰਨੇ ਮਤਲਬ ਕਿ ਮੈਂ ਕਹੂੰਗਾ ਕਿ ਆਮ ਘਰਾਂ ਤੋਂ ਨੌਜਵਾਨ, ਮੇਰੇ ਵਰਗੇ ਨੌਜਵਾਨਾਂ ਨੂੰ ਪਾਰਟੀ ਦਾ ਅੱਗੇ ਲੈ ਕੇ ਆਉਣਾ ਇਹੀ ਦਰਸਾਉਂਦਾ ਕਿ ਪਾਰਟੀ ਦਾ ਅਪਫਾਲ ਜਿਹੜਾ ਤੁਸੀਂ ਗੱਲ ਕਰੀਏ ਉਹ ਜਾ ਹੀ ਰਿਹਾ, ਕਿਉਂਕਿ ਸਾਡੇ ਵਰਗੇ ਨੌਜਵਾਨਾਂ ਦੇ ਅੱਗੇ ਆਉਣ ਨਾਲ ਜਾਂ ਝਿੰਜਰ ਸਾਹਿਬ ਵਰਗਿਆਂ ਦੇ ਅੱਗੇ ਆਉਣ ਨਾਲ ਨੌਜਵਾਨਾਂ ਦੇ ਦਿਲਾਂ 'ਚ ਇੱਕ ਆਸ ਉੱਠਦੀ ਹੈ ਕਿ ਯਾਰ ਪੰਜਾਬੀਆਂ ਦੀ ਆਪਣੀ ਪਾਰਟੀ ਹੈ ਤੇ ਸਾਡੇ ਆਪਣੇ ਘਰਾਂ 'ਚੋਂ ਆਪਣੇ ਸਾਡੇ ਭਰਾ, ਸਾਡੀਆਂ ਭੈਣਾਂ ਅੱਗੇ ਜਾ ਰਹੇ ਨੇ, ਤਾਂ ਓਬਵੀਅਸਲੀ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਡੀ ਪਾਰਟੀ ਦਾ ਅਪਫਾਲ, ਮਤਲਬ ਪੰਜਾਬੀਆਂ ਦੀ ਸਾਰਿਆਂ ਦੀ ਪਾਰਟੀ ਦਾ ਅਪਫਾਲ ਹੋਣਾ ਹੀ ਹੋਣਾ ਜੀ।
ਬਿਲਕੁਲ, ਸੰਗਰੂਰ ਦੀ ਗੱਲ ਕਰਾਂਗੇ। ਸੰਗਰੂਰ 'ਚ ਸੁਖਪਾਲ ਸਿੰਘ ਖਹਿਰਾ ਆਏ ਨੇ ਕਾਂਗਰਸ ਪਾਰਟੀ ਵੱਲੋਂ। ਕੀ ਲੱਗਦਾ ਤੁਹਾਨੂੰ, ਉਹਨਾਂ ਨੇ ਵੀ ਕਿਤੇ ਨਾ ਕਿਤੇ ਚੈਲੰਜ ਕੀਤਾ ਕਿ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਸੰਗਰੂਰ 'ਚ ਜਾਵਾਂਗੇ ਅਸੀਂ, ਹਿਲਾਵਾਂਗੇ ਜੀ, ਉੱਥੇ ਦੀ ਜਿਹੜਾ ਵੋਟ ਬੈਂਕ ਆ ਉਹ ਅਸੀਂ ਖਿੱਚਾਂਗੇ, ਹਰੇਕ ਉਪਰਾਲੇ ਆਪਣੇ ਕਰ ਰਿਹਾ।
ਇਹ ਮੈਂ ਜੀ ਇੱਕ ਸਮਝਦਾ, ਜਿਹੜੀ ਡੈਮੋਕ੍ਰੇਸੀ ਹੈ, ਜਿਹੜਾ ਤੁਸੀਂ ਪਾਰਲੀਮੈਂਟ ਦਾ ਪਾਰਟ ਬਣਨਾ, ਉਹ ਤੁਸੀਂ ਪਰਸਨਲ ਰੰਜਿਸ਼ਾਂ ਤੋਂ ਉੱਪਰ ਉੱਠ ਕੇ ਬਣਨਾ। ਜੇ ਤੁਸੀਂ ਪਾਰਲੀਮੈਂਟ ਦੇ ਵਿੱਚ ਜਾਣਾ ਤਾਂ ਤੁਸੀਂ ਇਹ ਨਹੀਂ ਹੈਗਾ ਕਿ ਮੇਰਾ ਉਹਦੇ ਨਾਲ ਵਿਰੋਧ ਆ, ਮੈਂ ਇਲੈਕਸ਼ਨ ਤਾਂ ਲੜੂੰਗਾ। ਤੁਸੀਂ ਇਲੈਕਸ਼ਨ ਤਾਂ ਲੜਨੀ ਹੈ ਜੇ ਤੁਸੀਂ ਲੋਕਾਂ ਲਈ ਲੜਨੀ ਹੈ, ਉਹ ਮੁੱਦਿਆਂ ਤੋਂ, ਆਪਦੇ ਪਰਸਨਲ ਬੈਨੀਫਿਟਸ ਤੋਂ ਉੱਪਰ ਉੱਠ ਕੇ ਲੜਨੀ ਹੈ। ਮੈਂ ਸਮਝਦਾ ਜੀ, ਜੇ ਖਹਿਰਾ ਸਾਹਿਬ ਇਹ ਸੋਚ ਕੇ ਆਏ ਨੇ ਵੀ ਮੇਰੀ ਪਰਸਨਲ ਰੰਜਿਸ਼ ਆਪਣਾ ਸੀਐਮ ਨਾਲ ਹੈ, ਤਾਂ ਉਹ ਬਿਲਕੁਲ ਗਲਤ ਹੈ ਕਿ ਜੇ ਖਹਿਰਾ ਸਾਹਿਬ ਦੇ ਮਨ 'ਚ ਭਾਵਨਾ ਹੈਗੀ ਹੈ ਕਿ ਵੀ ਆਪਣਾ ਸੰਗਰੂਰ ਦੇ ਲੋਕਾਂ ਦਾ ਕੋਈ ਬੈਨੀਫਿਟ ਉਹ ਕਰ ਸਕਦੇ ਨੇ, ਤਾਂ ਓਬਵੀਅਸਲੀ ਉਹਨਾਂ ਨੂੰ ਆਉਣਾ ਚਾਹੀਦਾ ਜੀ ਅੱਗੇ।
ਬਿਲਕੁਲ, ਤੁਹਾਡੀ ਜੱਜਮੈਂਟ ਕੀ ਆ ਵੈਸੇ? ਜਿਹੜੇ ਵਿਰੋਧੀ ਨੇ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਐਵੇਂ ਘੇਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਮੁਕਾਬਲੇ 'ਚ ਹੀ ਨਹੀਂ ਹੈ ਜੀ, ਕਿਉਂਕਿ ਵੋਟ ਬੈਂਕ ਬਹੁਤ ਡਾਊਨ ਆ, ਉਹਦਾ ਮੁਕਾਬਲੇ 'ਚ ਨਹੀਂ, ਇੱਥੋਂ ਤੱਕ ਕਹਿ ਰਹੇ ਆ, ਤੇ ਆਪਣੀ ਗੱਲ ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਸੀਟਾਂ ਮਿਲਣੀਆਂ ਨੇ ਇਸ ਵਾਰ।
ਇਹ ਇੱਕ ਪੰਗਾ ਹੋਰ ਕੀ ਹੈ ਜੀ, ਬਾਕੀ ਪਾਰਟੀਆਂ ਲੜ ਰਹੀਆਂ ਨੇ ਇਲੈਕਸ਼ਨ, ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਲੋਕਾਂ ਦੀ ਲੜਾਈ। ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਦਿਲ ਜਿੱਤਣ ਦੀ ਉਹਨਾਂ ਦੀ ਲੜਾਈ ਲੜ ਰਿਹਾ। ਤੇ ਕਿਤੇ ਨਾ ਕਿਤੇ ਸਾਡਾ ਫੋਕਸ, ਸਾਡੇ ਪ੍ਰਧਾਨ ਸਾਹਿਬ ਹਮੇਸ਼ਾ ਇੱਕ ਗੱਲ ਕਰਦੇ ਨੇ ਕਿ ਵੀ ਯਾਰ ਆਪਾਂ ਲੋਕਾਂ ਦੇ ਦਿਲ ਜਿੱਤਣ ਲਈ ਲੜਾਈ ਲੜਨੀ ਆ, ਤੁਸੀਂ ਇਲੈਕਸ਼ਨ ਤੇ ਫੋਕਸ। ਬਾਕੀ ਜਿੱਥੇ ਤੱਕ ਗੱਲ ਇਲੈਕਸ਼ਨ ਦੀ ਰਹੀ, ਦੇਖੋ ਜੀ, ਵੇਵ ਬਣੀ ਹੋਈ ਆ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਗੜ੍ਹ ਰਿਹਾ, ਸੰਗਰੂਰ ਪਹਿਲਾਂ ਵੀ ਗੜ੍ਹ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਆਉਣ ਵਾਲੇ ਟਾਈਮਾਂ ਦੇ ਵਿੱਚ ਇਸੇ ਇਲੈਕਸ਼ਨ 'ਚ ਤੁਹਾਨੂੰ ਪਤਾ ਲੱਗ ਜੂ ਵੀ ਰੇਸ 'ਚ ਹੈਗੇ ਸੀ ਕਿ ਰੇਸ 'ਚ ਸਾਰਿਆਂ ਨਾਲੋਂ ਅੱਗੇ ਸੀ।
ਠੀਕ ਹੈ।
ਹਾਂਜੀ।
ਬਿਲਕੁਲ, ਜੇ ਗੱਲਬਾਤ ਕਰੀਏ, ਕਿਉਂਕਿ ਵੱਖੋ ਵੱਖਰੀਆਂ ਪਾਰਟੀਆਂ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਵੱਡਾ ਉਲਟਫੇਰ ਕੀਤਾ ਪਹਿਲਾਂ ਵੋਟਾਂ 'ਚ, ਕਿਵੇਂ ਦਾ ਰਹਿਣ ਵਾਲਾ, ਉਹਨਾਂ ਦੀ ਵੇਵ ਕਿਵੇਂ ਲੱਗਦੀ ਆ ਕਿ ਕਿਸ ਤਰੀਕੇ ਨਾਲ ਰਹਿਣ ਵਾਲੀ ਹੈ ਇਸ ਵਾਰ?
ਇਹ ਜਿਹੜਾ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜਿਹੜਾ ਉਭਾਰ ਆਇਆ ਜੀ ਸੰਗਰੂਰ ਤੋਂ, ਇਹਦਾ ਇੱਕੋ ਇੱਕ ਕਾਰਨ ਸੀ ਆਮ ਆਦਮੀ ਪਾਰਟੀ ਦਾ ਡਾਊਨਫਾਲ। ਉਹਨਾਂ ਦੀ ਜਿੱਤ ਨੇ ਆਮ ਆਦਮੀ ਪਾਰਟੀ ਦਾ ਡਾਊਨਫਾਲ ਦਰਸਾਇਆ। ਤੇ ਚੰਗੇ ਲੀਡਰ ਨੇ, ਚੰਗੀ ਸੋਚ ਰੱਖਦੇ ਨੇ, ਪਰ ਜੇ ਗੱਲ ਕਰੀਏ ਆਪਾਂ ਸੰਗਰੂਰ ਤੋਂ, ਇਸ ਵਾਰੀ 100% ਸ਼੍ਰੋਮਣੀ ਅਕਾਲੀ ਦਲ ਦੀ ਸੀਟ ਕਲੀਅਰ ਹੈ, ਕੈਂਡੀਡੇਟ ਵਿਰੋਧ 'ਚ ਜਿਹੜਾ ਮਰਜ਼ੀ ਹੋਵੇ ਫਿਰ।
ਠੀਕ ਹੈ, ਬਿਲਕੁਲ ਜੀ। ਸੋ ਯੂਥ ਵਿੰਗ ਦੇ ਸੀਨੀਅਰ ਮੀਤ ਪ੍ਰਧਾਨ ਨੇ ਤ੍ਰਿਪਤਿੰਦਰ ਸਾਰੋਂ, ਜਿਨ੍ਹਾਂ ਨੇ ਲਗਾਤਾਰ ਇਹ ਵੀ ਗੱਲ ਆਖੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਆ ਜਿਹੜੀ ਪੰਜਾਬ ਬਚਾਓ ਯਾਤਰਾ ਨਾਲ ਬਹੁਤ ਅੱਪ ਹੋ ਰਹੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਡਾਊਨਫਾਲ ਗਿਆ। ਉਸ ਤੋਂ ਬਾਅਦ ਦਾਅਵਾ ਕਰ ਰਹੇ ਨੇ ਕਿ ਹੁਣ ਜਿਹੜੀ ਵੇਵ ਆ ਪੂਰੀ ਅੱਪ ਹੋ ਰਹੀ ਆ ਅਤੇ ਵੱਧ ਤੋਂ ਵੱਧ ਸੀਟਾਂ, ਸੰਗਰੂਰ ਸੀਟ ਵੀ ਜਿਹੜੀ ਸਭ ਤੋਂ ਹੌਟ ਸੀਟ ਆ, ਉਹ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.